ਤਿੰਨ ਹਿੱਸੇਦਾਰ ਨੇ, ਉਹਦੇ ਵਿੱਚੋਂ ਇੱਕ ਬੰਦਾ ਜ਼ਮੀਨ ਵੇਚਣੀ ਚਾਹੁੰਦਾ ਤਾਂ ਦੂਜੇ ਬੰਦੇ ਇਤਰਾਜ਼ ਕਰ ਰਹੇ ਨੇ, ਉਹ ਕਿਉਂ ਕਰ ਰਹੇ ਨੇ?
ਹਿੱਸਾ ਜਦੋਂ ਆਪਾਂ ਰਜਿਸਟਰੀ ਕਰਾਵਾਂਗੇ, ਹਿੱਸੇ ਤੇ ਕੋਈ ਇਤਰਾਜ਼ ਨਹੀਂ ਹੋ ਸਕਦਾ ਜੀ।
ਠੀਕ ਹੈ ਜੀ।
ਹਿੱਸੇ ਦੀ ਰਜਿਸਟਰੀ ਹੋ ਜਾਂਦੀ ਹੈ।
ਜੀ।
ਹਿੱਸੇ ਦਾ ਕੋਈ ਇਤਰਾਜ਼ ਨਹੀਂ ਹੁੰਦਾ।
ਠੀਕ ਹੈ ਜੀ।
ਜੇ ਜਾਣੀ ਕਿ ਉਹ ਹਿੱਸੇ ਤੋਂ ਵੱਧ ਕਰ ਰਿਹਾ ਹੈ ਜਾਂ ਜਾਣੀ ਕਿ ਸਪੈਸ਼ਲ ਨੰਬਰ ਪਾ ਕੇ ਕਰ ਰਿਹਾ ਹੈ, ਫਿਰ ਉਹ ਤੇ ਇਤਰਾਜ਼ ਕਰ ਸਕਦੇ ਆਪਾਂ। ਵੈਸੇ ਹਿੱਸੇ ਤਾਂ ਕੋਈ ਇਤਰਾਜ਼ ਹੋ ਹੀ ਨਹੀਂ ਸਕਦਾ, ਹਿੱਸੇ ਤਾਂ ਰਜਿਸਟਰੀ ਹੋਣੀ ਹੋਣੀ ਹੈ।
ਠੀਕ ਆ ਸਰ। ਇੱਕ ਵੀਰ ਕਹਿੰਦਾ ਜ਼ਮੀਨ ਸਾਡੀ ਬਾਈਪਾਸ ਦੇ ਵਿੱਚ ਆ ਗਈ ਪਰ ਮੈਨੂੰ ਪੈਸੇ ਨਹੀਂ ਮਿਲੇ, ਦੂਜੀ ਧਿਰ ਨੂੰ ਪੈਸੇ ਮਿਲ ਗਏ, ਇਹਦਾ ਕੀ ਕਾਰਨ ਹੋ ਸਕਦਾ?
ਨਹੀਂ, ਇਹ ਤਾਂ ਹੋ ਹੀ ਨਹੀਂ ਸਕਦਾ ਜੇ ਉਹ ਖੇਵਟ 'ਚ ਮਾਲਕ ਹੀ ਨਹੀਂ ਹੋਣਾ ਜਿਹਨੂੰ ਪੈਸੇ ਨਹੀਂ ਮਿਲੇ।
ਠੀਕ ਆ।
ਜੇ ਖੇਵਟ ਦੇ ਵਿੱਚ ਮਾਲਕ ਹੈਗੇ ਆ, ਉਹ ਜਿਹੜਾ ਨੰਬਰ ਸੜਕ ਦੇ ਵਿੱਚ ਆਇਆ ਹੈ, ਉਹ ਨੰਬਰ ਜਿਹੜੀ ਖੇਵਟ ਦੇ ਵਿੱਚ ਦਰਜ ਹੈਗਾ, ਉਹ ਖੇਵਟ ਦੇ ਵਿੱਚ ਜਿੰਨੇ ਵੀ ਮਾਲਕ ਨੇ ਹਿੱਸੇ ਮੁਤਾਬਕ ਸਾਰਿਆਂ ਨੂੰ ਪੈਸੇ ਮਿਲਦੇ ਨੇ।
ਹਾਂਜੀ ਹਾਂ। ਹਾਂਜੀ। ਠੀਕ ਹੈ ਜੀ।
ਇਹ ਜਾਣੀ ਕਿ ਸ਼ਹਿਰ ਦੀ ਪ੍ਰਾਪਰਟੀ ਦਾ ਹੋ ਸਕਦਾ ਹੈ।
ਅੱਛਾ ਜੀ।
ਵੀ ਜਿੱਥੇ ਕਬਜ਼ਾ ਹੈ।
ਜੀ।
ਸ਼ਹਿਰਾਂ 'ਚ ਜਾਣੀ ਕਿ ਮਾਨਯੋਗ ਅਦਾਲਤ ਵੱਲੋਂ ਹੁਕਮ ਜਾਰੀ ਕੀਤੇ ਜਾਂਦੇ ਨੇ ਵੀ ਜਾਣੀ ਕਿ ਇੱਥੇ ਕਬਜ਼ੇ ਮੁਤਾਬਕ ਪੈਸੇ ਦਿੱਤੇ ਜਾਣ।
ਠੀਕ ਹੈ ਜੀ।
ਉੱਥੇ ਕਬਜ਼ੇ ਮੁਤਾਬਕ ਮਿਲਦੇ ਨੇ, ਬਾਕੀ ਤਾਂ ਜਾਣੀ ਕਿ ਹਿੱਸਿਆਂ ਮੁਤਾਬਕ ਪੈਸੇ ਮਿਲਦੇ ਨੇ, ਜਿਸ ਤਰ੍ਹਾਂ ਕਿਸੇ ਦੀ ਮਾਲਕੀ ਨੇ।
ਜਿਸ ਤਰ੍ਹਾਂ ਮਾਲਕੀ।
ਕਈ ਵਾਰੀ ਇਹ ਹੁੰਦਾ ਹੈ ਵੀ ਜ਼ਮੀਨ ਸਪੋਜ਼ ਕਰੋ ਵੰਡ ਕੇ ਮੈਨੂੰ ਆ ਗਈ।
ਹਾਂਜੀ ਹਾਂ।
ਉਹ ਨੰਬਰ 'ਚ ਸੜਕ ਨਿਕਲ ਗਈ।
ਠੀਕ ਆ।
ਜ਼ਮੀਨ ਤਾਂ ਮੇਰੀ ਇਕੱਲੇ ਦੀ ਵਗ ਗਈ।
ਹਾਂਜੀ ਹਾਂ।
ਤੇ ਪੈਸੇ ਸਾਰੇ ਬੰਦੇ ਲੈ ਗਏ ਜਿਹੜੇ ਖੇਵਟ 'ਚ ਹਿੱਸੇਦਾਰ ਸੀ।
ਅੱਛਾ ਜੀ।
ਉਹ ਫਿਰ ਜਿਹੜੀ ਜ਼ਮੀਨ ਹੈ, ਜਿਹੜੀ ਜਦੋਂ ਮੇਰੀ ਜ਼ਮੀਨ ਘਟ ਗਈ ਤਾਂ ਮੈਂ ਉਹ ਖੇਵਟ ਦੇ ਵਿੱਚੋਂ ਜ਼ਮੀਨ ਪੂਰੀ ਕਰਾ ਸਕਦਾ।
ਠੀਕ ਆ।
ਉਹ ਜਦੋਂ ਪੈਸੇ ਸਾਰੇ ਲੈ ਗਏ, ਜ਼ਮੀਨ ਤਾਂ ਸਾਰਿਆਂ ਦੀ ਘਟਣੀ ਚਾਹੀਦੀ ਹੈ ਨਾ।
ਹਾਂਜੀ ਹਾਂ।
ਕਬਜ਼ੇ 'ਚੋਂ ਮੇਰੇ ਇਕੱਲੇ 'ਚੋਂ ਵਗ ਗਈ, ਉਹ ਤਾਂ ਮੈਨੂੰ ਨਾਲ ਲੱਗਦੀ ਜ਼ਮੀਨ ਦੂਏ ਹਿੱਸੇਦਾਰਾਂ ਤੋਂ ਕਬਜ਼ੇ 'ਚ ਮੈਨੂੰ ਦੇਣੀ ਪਊਗੀ ਉਹਨਾਂ ਨੂੰ।
ਠੀਕ ਹੈ। ਠੀਕ ਹੈ ਜੀ। ਇੱਕ ਸਰ ਹੋਰ ਮੇਰੀ ਗੱਲ ਆ ਰਹੀ ਹੈ ਤੁਹਾਡੇ ਸਵਾਲ ਤੇ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਤੁਹਾਡੀ ਖੇਵਟ ਆਈ ਹੈ ਜਾਂ ਤੁਹਾਡੀ ਜ਼ਮੀਨ ਆਈ ਆ, ਪੈਸੇ ਤੁਹਾਨੂੰ ਕੱਲਿਆਂ ਨੂੰ ਮਿਲਣੇ ਚਾਹੀਦੇ ਸੀ, ਬਾਕੀ ਜੇ ਮੰਨ ਲਓ ਕਹਾਂ ਵੀ ਦੂਜੇ ਬੰਦੇ ਨੂੰ ਕਿਉਂ ਪੈਸੇ ਮਿਲੇ, ਉਹਦਾ ਕੀ ਕਾਰਨ?
ਨਹੀਂ, ਉਹਦਾ ਕਾਰਨ ਇਹ ਹੈ ਨਾ ਜੀ, ਉਹ ਤਕਸੀਮ ਨਹੀਂ ਕਰਾਈ ਆਪਾਂ ਨੇ।
ਅੱਛਾ ਜੀ।
ਜਿੰਨਾ ਜੇ ਤਾਂ ਤਕਸੀਮ ਕਰਾਈ ਹੁੰਦੀ ਫਿਰ ਤਾਂ ਆਪਾਂ ਇਕੱਲਿਆਂ ਦੀ ਮਾਲਕੀ ਬਣ ਗਈ ਤੇ ਆਪਾਂ ਨੂੰ ਇਕੱਲਿਆਂ ਨੂੰ ਪੈਸੇ ਮਿਲ ਜਾਂਦੇ।
ਠੀਕ ਹੈ ਜੀ।
ਜੇ ਹੁਣ ਆਪਾਂ ਇਕੱਲੇ ਬੰਦੇ ਨੂੰ ਕਿਸੇ ਨੂੰ ਪੈਸੇ ਦੇ ਦਿੰਦੇ ਆ, ਕੱਲ ਨੂੰ ਦੂਆ ਬੰਦਾ ਉੱਠ ਕੇ ਕੇਸ ਪਾਉਂਦਾ, ਉਹਦਾ ਕੇਸਾਂ 'ਚ ਜਾਣੀ ਕੰਮ ਜ਼ਿਆਦਾ ਉਲਝੀ ਜਾਂਦਾ, ਉਹ ਤਾਂ ਜਾਣੀ ਕਿ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਨੇ ਉਹ ਸਹੀ ਤਰੀਕੇ ਨਾਲ ਸਿਰੇ ਨਹੀਂ ਚੜ੍ਹਦੀਆਂ।
ਹਾਂਜੀ। ਠੀਕ ਹੈ ਜੀ।
ਉਹ ਤਾਂ ਫਿਰ ਜਾਣੀ ਕਿ ਸਾਰੇ ਮਾਲਕਾਂ ਨੂੰ ਪੈਸੇ ਦੇਣਗੇ। ਜੇ ਕਿਸੇ ਦੀ ਜ਼ਮੀਨ ਜਾਣੀ ਕਿ ਘਟਦੀ ਵੱਧਦੀ ਹੈ ਤਾਂ ਉਹ ਆਪਦੀ ਤਕਸੀਮ ਦਾ ਕੇਸ ਪਾ ਕੇ ਜਾਂ ਭਾਈਚਾਰਕ ਤੌਰ ਤੇ ਆਪਦੀ ਜ਼ਮੀਨ ਵੰਡਾ ਸਕਦਾ, ਜ਼ਮੀਨ ਪੂਰੀ ਕਰਾ ਸਕਦਾ।
ਜ਼ਮੀਨ
ਪੈਸੇ ਜ਼ਮੀਨ ਦੇ ਮਾਲਕਾਂ ਨੂੰ ਸਾਰਿਆਂ ਨੂੰ ਹੀ ਮਿਲਦੇ ਨੇ।
ਅੱਛਾ ਜੀ। ਇੱਕ ਪਿੰਡ ਦੀਆਂ ਫਿਰਨੀਆਂ ਦੀ ਵੀ ਮਿਣਤੀ ਕਰਵਾਈ ਜਾ ਸਕਦੀ ਹੈ?
ਬਿਲਕੁਲ ਹੋ ਸਕਦੀ ਹੈ ਪੰਚਾਇਤ ਵੱਲੋਂ ਹੀ।
ਅੱਛਾ ਜੀ।
ਪਿੰਡ ਦੀ ਫਿਰਨੀ, ਪਿੰਡ ਦੇ ਰਸਤੇ, ਪਿੰਡ ਦੇ ਛੱਪੜ, ਸਕੂਲ, ਇਹ ਪੰਚਾਇਤ ਕਰਾ ਸਕਦੀ ਹੈ।
ਅੱਛਾ ਜੀ। ਇਹ ਪੰਚਾਇਤ ਤੇ ਡਿਪੈਂਡ ਹੈ ਜੀ।
ਪੰਚਾਇਤ ਦੀ ਮਾਲਕੀ ਹੁੰਦੀ ਹੈ, ਪੰਚਾਇਤ ਹੀ ਕਰਾ ਸਕਦੀ ਹੈ। ਜੇ ਹੁਣ ਮੈਂ ਪਿੰਡ 'ਚ ਵਸਨੀਕ ਆ, ਮੈਂ ਕਹਾਂ ਮੈਂ ਕਰਾ ਲੂੰਗਾ, ਮੈਂ ਨਹੀਂ ਕਰਾ ਸਕਦਾ।
ਠੀਕ ਹੈ ਜੀ।
ਜਿਹੜੇ ਰਸਤੇ, ਫਿਰਨੀਆਂ, ਸਕੂਲ, ਪਿੰਡ ਦੀ ਸਾਂਝੀ ਜਿੰਨੀ ਜਗ੍ਹਾ ਨੇ, ਇਹ ਪੰਚਾਇਤ ਇਹਨਾਂ ਦੇ ਕੰਟਰੋਲ ਹੁੰਦਾ, ਪੰਚਾਇਤ ਹੀ ਕਰਾ ਸਕਦੀ ਇਹਨਾਂ ਦੀ।
ਹਾਂ, ਜਿੰਨੀ ਵੀ ਹੈ। ਠੀਕ ਹੈ ਜੀ। ਇੱਕ ਖਾਸ ਨੰਬਰਾਂ ਦੀ ਰਜਿਸਟਰੀ ਕਰਵਾਈ ਹੋਵੇ ਤਾਂ ਉਹਦੀ ਤਕਸੀਮ ਹੋ ਸਕਦੀ ਆ ਖਾਸ ਨੰਬਰਾਂ ਦੀ?
ਜਿਹੜੇ ਖਾਸ ਨੰਬਰਾਂ ਦੇ ਆਪਾਂ ਮਾਲਕ ਖਾਸ ਨੰਬਰਾਂ ਦੇ ਬਣ ਗਏ, ਉਹਨੂੰ ਤਾਂ ਤਕਸੀਮ ਕਰਾਉਣ ਦੀ ਲੋੜ ਹੀ ਨਹੀਂ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਜੇ ਜਾਣੀ ਕਿ ਖਾਸ ਨੰਬਰ ਆਪਾਂ ਸਪੋਜ਼ ਕਰੋ ਖਾਸ ਨੰਬਰਾਂ 'ਚ ਆਪਾਂ ਪੰਜ ਹਿੱਸੇਦਾਰ ਹਾਂ।
ਹਾਂਜੀ।
ਉਹ ਆਪਾਂ ਗਾਹਾਂ ਖਾਸ ਨੰਬਰਾਂ 'ਚੋਂ ਇੱਕ ਬੰਦੇ ਨੂੰ ਦੇਤੇ ਉਹ ਨੰਬਰ।
ਠੀਕ ਹੈ ਜੀ।
ਖੇਵਟਾਂ ਹੋਰਾਂ 'ਚ ਵੀ ਹਿੱਸੇਦਾਰ ਹੈਗੇ ਆਪਾਂ।
ਹਾਂਜੀ ਹਾਂ।
ਇਸ ਕਰਕੇ ਆਪਾਂ ਉਹਦੀ ਤਕਸੀਮ ਕਰਾ ਸਕਦੇ ਹਾਂ ਇਕੱਲੇ ਖਾਤੇ ਦੀ, ਜੇ ਕਰਾਉਣੀ ਚਾਹੁੰਦੇ ਹਾਂ।
ਪਰ ਉਹ ਰਹਾਂਗੇ ਆਪਾਂ ਖਾਤੇ ਦੇ ਵਿੱਚ, ਖੇਵਟ ਚੋਂ ਬਾਹਰ ਨਹੀਂ ਨਿਕਲ ਸਕਦੇ।
ਠੀਕ ਹੈ ਜੀ।
ਉਹ ਖਾਤੇ ਜਿੱਥੇ ਆਪਾਂ ਚਾਰ ਬੰਦੇ ਸੀ, ਜੇ ਇੱਕ ਬੰਦੇ ਨੂੰ ਰਕਬਾ ਦੇਤਾ ਜਾਂ ਦੋਵਾਂ ਨੂੰ ਦੇਤਾ, ਉਹ ਬੰਦੇ ਮਾਲਕ ਬਣਨਗੇ, ਬਾਕੀ ਬੰਦੇ ਜਿਹੜੇ ਦੋ ਹੋਰ ਖੇਵਟਾਂ 'ਚ ਰਕਬੇ 'ਚ ਮਾਲਕ ਬਣਨਗੇ, ਉੱਥੇ ਮਾਲਕ ਬਣ ਜਾਣਗੇ।
ਉੱਥੇ ਮਾਲਕ ਬਣ ਸਕਦੇ ਨੇ। ਕੁਰਕੀ ਹੋਣ ਤੋਂ ਬਾਅਦ, ਉਸ ਤੋਂ ਪਹਿਲਾਂ ਉਹਦੀ ਰਜਿਸਟਰੀ ਹੋ ਗਈ ਹੋਵੇ, ਫਿਰ ਉਹਦਾ ਇੰਤਕਾਲ ਹੋ ਸਕਦਾ ਜਾਂ ਨਹੀਂ?
ਹਾਂਜੀ, ਨਹੀਂ, ਜਿਹੜੀ ਜ਼ਮੀਨ ਕੁਰਕ ਹੋ ਗਈ ਨਾ ਜੀ, ਉਹਦਾ ਇੰਤਕਾਲ ਨਹੀਂ ਹੁੰਦਾ ਜਿੰਨਾ ਚਿਰ ਜਾਣੀ ਕਿ ਮਾਨਯੋਗ ਅਦਾਲਤ ਦੇ ਪੈਸੇ ਜਿਹੜੀ ਵੀ ਕਿਸੇ ਚੀਜ਼ ਕਰਕੇ ਕੁਰਕ ਹੋਈ ਹੈ, ਉਹ ਚੀਜ਼ ਆਪਾਂ ਮਾਲਕ ਜਿਹੜਾ ਅਦਾ ਨਹੀਂ ਕਰਦਾ, ਓਨਾ ਚਿਰ ਉਹਦਾ ਇੰਤਕਾਲ ਨਹੀਂ ਹੁੰਦਾ।
ਨਹੀਂ, ਇਹ ਬਾਈ ਕਹਿੰਦਾ ਇਧਰੋਂ ਤਾਂ ਮਤਲਬ ਮਾਨਯੋਗ ਅਦਾਲਤ ਵੱਲੋਂ ਕੋਰਟ ਕੇਸ ਲਾਇਆ ਹੋਣਾ ਉਸ ਬਾਈ ਨੇ ਜਾਂ ਕਿਸੇ ਦੂਜੇ ਬੰਦੇ ਨੇ ਸਟੇ ਲਈ ਹੋਈ ਹੋਣੀ, ਤੇ ਉਧਰੋਂ ਬੰਦਾ ਉਹਦੀ ਰਜਿਸਟਰੀ ਕਰਵਾ ਗਿਆ ਜਾਂ ਕਰਵਾ ਸਕਦਾ ਜਾਂ ਨਹੀਂ?
ਨਹੀਂ, ਜਦੋਂ ਜੇ ਕੋਰਟ ਵੱਲੋਂ ਡਿਗਰੀ ਹੋ ਗਈ ਤਾਂ ਉਹਦੀ ਰਜਿਸਟਰੀ ਜਦੋਂ ਕੋਰਟ ਦਾ ਨੋਟ ਚੜ ਗਿਆ ਡਿਗਰੀ ਦਾ ਜੀ, ਫਿਰ ਤਾਂ ਉਹ ਡਿਗਰੀ ਦਾ ਜਿੰਨਾ ਚਿਰ ਉਹ ਮਾਲਕ ਜੋ ਉਸ ਪੈਸੇ ਅਦਾ ਨਹੀਂ ਕਰਦਾ ਜੋ ਹਾਂ, ਓਨਾ ਚਿਰ ਰਜਿਸਟਰੀ ਨਹੀਂ ਹੁੰਦੀ ਹੈਗੀ।
ਵੀ ਠੀਕ ਹੈ।
ਜੇ ਜਾਣੀ ਕਿ ਡਿਗਰੀ ਚੜਨ ਤੋਂ ਪਹਿਲਾਂ ਉਹ ਰਜਿਸਟਰੀ ਕਰਾ ਗਿਆ, ਉਸ ਤੋਂ ਬਾਅਦ ਕੋਰਟ ਨੇ ਡਿਗਰੀ ਕਰਤੀ ਫਿਰ ਉਹਦਾ ਇੰਤਕਾਲ ਨਹੀਂ ਹੁੰਦਾ ਹੈ ਜੀ।
ਜੀ, ਅੱਛਾ ਜੀ, ਫਿਰ ਉੱਥੇ ਸਟੇ ਰਹਿ ਜਾਊਗੀ ਜਿੰਨਾ ਟਾਈਮ ਉਹਦਾ ਮਤਲਬ
ਉਹ ਜਾਣੀ ਕਿ ਫਿਰ ਬੰਦਾ ਅਗਲਾ ਕਹਿੰਦਾ ਵੀ ਤੂੰ ਇਹਨੂੰ ਕਲੀਅਰ ਕਰ ਭਾਈ, ਜਿਹਨੇ ਖਰੀਦੀ ਹੈ, ਵੀ ਤੂੰ ਜ਼ਮੀਨ ਵੇਚ ਗਿਆ, ਇਧਰੋਂ ਤੇਰੀ ਜ਼ਮੀਨ ਦੀ ਕੁਰਕੀ ਹੋ ਗਈ।
ਠੀਕ ਹੈ ਜੀ।
ਤੂੰ ਇਹ ਪੈਸੇ ਨੇ ਜਿਹੜੇ ਕਿਸੇ ਨੇ ਜਿਹੜੀ ਚੀਜ਼ ਦੇ ਦੇਣੇ ਸੀ ਤੈਂ ਬੈਂਕ ਦੇ ਦੇਣੇ ਤੇ ਜਾਂ ਕਿਸੇ ਹੋਰ ਕਿਸੇ ਦੇ ਦੇਣੇ ਸੀ, ਕੁਰਕੀ ਉਸੇ ਕਰਕੇ ਹੁੰਦੀ ਹੈ ਨਾ, ਜਾਂ ਕੋਰਟ ਚੋਂ ਕੋਈ ਜੁਰਮਾਨਾ ਹੁੰਦਾ ਉਹ ਨਹੀਂ ਭਰਦੇ ਹੈਗੇ, ਤਾਂ ਅਦਾਲਤ ਆਰਡਰ ਕਰ ਦਿੰਦੀ ਹੈ ਵੀ ਇਹਦੀ ਜ਼ਮੀਨ ਕੁਰਕ ਕੀਤੀ ਜਾਵੇ ਇਸ ਕਰਕੇ ਜਾਣੀ ਕਿ ਜ਼ਮੀਨ ਜਿੰਨਾ ਚਿਰ ਉਹ ਫਿਰ ਪੈਸੇ ਨਹੀਂ ਭਰਦਾ, ਓਨਾ ਚਿਰ ਇੰਤਕਾਲ ਨਹੀਂ ਹੁੰਦਾ ਜੀ।
ਹਾਂਜੀ ਹਾਂ ਬਿਲਕੁਲ। ਹਾਂਜੀ ਹਾਂ, ਜਦੋਂ ਜੀ। ਠੀਕ ਹੈ ਜੀ। ਜੇਕਰ ਕਿਸੇ ਜ਼ਮੀਨ ਦਾ ਇੰਤਕਾਲ ਹੋ ਗਿਆ ਤਾਂ ਬਾਅਦ ਵਿੱਚ ਉਹ ਕੈਂਸਲ ਹੋ ਸਕਦਾ ਜਾਂ ਨਹੀਂ?
ਨਹੀਂ, ਇੰਤਕਾਲ ਉਹ ਜਦੋਂ ਹੋ ਗਿਆ ਜ਼ਮੀਨ ਦਾ ਜੀ, ਕੈਂਸਲ ਉਹ 'ਚ ਕੋਈ ਨਾ ਕੋਈ ਰੀਜ਼ਨ ਤਕੜਾ ਹੋਵੇ ਨਾ ਜੀ, ਜਿਵੇਂ ਕੋਈ ਬੰਦਾ ਮਾਲਕ ਹੀ ਨਹੀਂ ਹੈਗਾ, ਉਹਦਾ ਇੰਤਕਾਲ ਤਾਂ ਉਸੇ ਟਾਈਮ ਨਹੀਂ ਹੋ ਸਕਦਾ।
ਹਾਂਜੀ, ਠੀਕ ਆ।
ਕੋਈ ਕਾਰਨ ਤਾਂ ਹੋਵੇ ਨਾ ਵੀ ਕਿਸ ਕਾਰਨ ਉਹ ਇੰਤਕਾਲ ਖਤਮ ਕਰਾਉਣਾ, ਕੈਂਸਲ ਕਰਾਉਣਾ।
ਠੀਕ ਆ।
ਜੇ ਜ਼ਮੀਨ ਦਾ ਉਹ ਮਾਲਕ ਤਾਂ ਰਜਿਸਟਰੀ ਹੋਈ, ਜੇ ਮਾਲਕ ਦੀ ਤਾਂ ਉਹਦਾ ਇੰਤਕਾਲ ਵੀ ਹੋਊਗਾ, ਇੰਤਕਾਲ ਵੀ ਹੋਣਾ ਜ਼ਰੂਰੀ ਹੈ।
ਠੀਕ ਹੈ ਜੀ, ਠੀਕ ਆ।
ਕੈਂਸਲ ਹੋਣ ਦਾ ਤਾਂ ਮਤਲਬ ਨਹੀਂ ਨਾ ਕੋਈ ਜੀ।
ਇੱਕ ਨੰਬਰਦਾਰ ਸਰਪੰਚ ਦੀ ਚੋਣ ਲੜ ਸਕਦਾ ਜਾਂ ਨਹੀਂ ਜੀ?
ਨੰਬਰਦਾਰ ਸਰਪੰਚ ਦੀ ਚੋਣ ਲੜ ਸਕਦੇ, ਕੋਈ ਚੱਕਰ ਨਹੀਂ ਹੈ।
ਅੱਛਾ ਜੀ। ਇਹਦੇ ਲਈ ਕੋਈ ਮਤਲਬ ਕੋਈ ਆਪਾਂ ਕਹਿੰਦੇ ਵੀ ਅਲੱਗ ਤੋਂ ਕੋਈ ਕਿਸੇ ਨੂੰ ਇਤਲਾਹ ਜਾਂ ਕੁਛ?
ਨਾ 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 ਨਾ, ਨੰਬਰਦਾਰ ਵੀ ਹੁੰਦੇ ਨੇ, ਸਰਪੰਚ ਵੀ ਬਣ ਜਾਂਦੇ ਨੇ ਜੀ।
ਠੀਕ ਹੈ ਜੀ। ਇੱਕ ਸਰ ਆਪਾਂ ਰਜਿਸਟਰੀ ਦੀ ਨਕਲ ਕਿੱਥੋਂ ਲੈ ਸਕਦੇ ਹਾਂ ਜੀ?
ਜਿੱਥੇ ਆਪਣੀ ਰਜਿਸਟਰੀਆਂ ਹੁੰਦੀਆਂ ਨੇ, ਰਜਿਸਟਰਾਰ ਦਾ ਦਫ਼ਤਰ ਹੁੰਦਾ ਨਾ ਜੀ, ਰਜਿਸਟਰੀ ਕਲਰਕ ਹੁੰਦਾ, ਉੱਥੋਂ ਆਪਾਂ ਨੂੰ ਨਕਲ ਇਹਦੀ ਮਿਲੂਗੀ, ਪਰ ਆਪਾਂ ਨੂੰ ਸੇਵਾ ਕੇਂਦਰ 'ਚ ਅਪਲਾਈ ਕਰਨਾ ਪਊਗਾ।
ਹਾਂਜੀ, ਠੀਕ ਹੈ,
ਸੇਵਾ ਕੇਂਦਰ ਵਾਲੇ ਗਾਹਾਂ ਉਹ ਜਿਹੜੀ ਨਕਲ ਆਪਾਂ ਨੂੰ ਚਾਹੀਦੀ ਹੈ, ਉਹ 'ਚ ਸਾਲ ਵੀ ਲਿਖਿਆ ਹੋਊਗਾ ਆਪਣਾ ਕਿਹੜੇ ਸਾਲ ਦੀ ਹੈ, ਕਿਹਦੇ ਨਾਂ ਦੀ ਰਜਿਸਟਰੀ ਹੈ, ਕਿਹਨੇ ਵੇਚਣ ਵਾਲਾ ਹੈ, ਉਹਦੇ ਵਿੱਚ ਸਾਰਾ ਵੇਰਵਾ ਪਾਇਆ ਹੁੰਦਾ।
ਹਾਂਜੀ ਹਾਂ,
ਉਹ ਫਿਰ ਜਾਣੀ ਕਿ ਉੱਥੇ ਕਾਗਜ਼ ਵਗ ਜਾਂਦਾ, ਉੱਥੋਂ ਉਹ ਨਕਲ ਤਿਆਰ ਕਰਕੇ ਸੇਵਾ ਕੇਂਦਰ 'ਚ ਭੇਜਦੇ ਨੇ, ਸੇਵਾ ਕੇਂਦਰ 'ਚ ਆਪਾਂ ਨੂੰ ਨਕਲ ਮਿਲ ਜਾਂਦੀ।
ਠੀਕ ਹੈ ਜੀ। ਦਾਦਾ ਆਪਣੇ ਨਾਬਾਲਗ ਪੋਤਿਆਂ ਨੂੰ, ਦਾਦਾ ਆਪਣੇ ਨਾਬਾਲਗ ਪੋਤਿਆਂ ਦੇ ਨਾਮ ਜ਼ਮੀਨ ਕਰਵਾ ਸਕਦਾ ਜਾਂ ਨਹੀਂ?
ਕਰਾ ਸਕਦਾ, ਨਾਬਾਲਗ ਵਾਲਾ ਕੋਈ ਚੱਕਰ ਨਹੀਂ ਹੈ।
ਅੱਛਾ ਜੀ। ਇਹਦੇ ਲਈ ਫਿਰ ਕੋਈ ਗਵਾਹੀਆਂ ਜਾਂ ਕਿਵੇਂ?
ਨਹੀਂ, ਜਿਹੜੀ ਜ਼ਮੀਨ ਆਪਾਂ ਨੇ ਕਰਾਉਣੀ ਹੈ ਬਲੱਡ ਰਿਲੇਸ਼ਨ 'ਚ, ਨਾਬਾਲਗਾਂ ਦੇ ਨਾਲ, ਹਾਂ ਨਾਬਾਲਗ, ਉਹ ਪਿਤਾ ਹੈ ਨਹੀਂ ਬੱਚਿਆਂ ਦਾ, ਨਾਬਾਲਗ ਬੱਚੇ ਨੇ, ਨਾਬਾਲਗ ਬੱਚਿਆਂ ਨੂੰ ਕਰਾ ਸਕਦੇ ਨੇ ਜਾ ਕੇ ਦਾਦਾ।
ਹਾਂਜੀ ਹਾਂ, ਹਾਂ ਨਾਬਾਲਗਾਂ ਦੇ ਨਾਲ, ਹਾਂਜੀ, ਠੀਕ।